ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਕਿ ਜਦੋਂ ਵੀ ਤੁਹਾਡੀ ਕਿਸੇ ਵੀ ਕੰਮ ਵਿੱਚ ਅੜਚਣ ਪੈਂਦੀ ਹੈ, ਭਾਵ ਕਿ ਰੁਕਾਵਟ ਆ ਜਾਂਦੀ ਹੈ, ਤੇ ਤੁਸੀਂ ਜੇਕਰ ਇਹ ਤਿੰਨ ਕੰਮ ਕਰ ਲੈਂਦੇ ਹੋ ਤਾਂ ਵੇਖ ਲੈਣਾ ਤੁਹਾਡੀਆਂ ਸਾਰੀਆਂ ਰੁਕਾਵਟਾਂ ਖਤਮ ਹੋ ਜਾਣਗੀਆਂ ਤੇ ਤੁਹਾਡੇ ਸਾਰੇ ਹੀ ਕੰਮ ਸਫਲਤਾਪੂਰਵਕ ਪੂਰੇ ਹੋ ਜਾਣਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਜੇਕਰ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ, ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰ ਦੇਣਾ ਜੀ ਤੇ ਅੰਤ ਤੱਕ ਇਸ ਵੀਡੀਓ ਨੂੰ ਧਿਆਨ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਪ ਜੀ ਦੇ ਨਾਲ ਮਹਾਂਪੁਰਖਾਂ ਦੇ ਵੱਲੋਂ ਸਮਝਾਏ ਹੋਏ ਬੜੇ ਹੀ ਕੀਮਤੀ ਬਚਨ ਸਾਂਝੇ ਕਰਨ ਵਾਲੇ ਹਾਂ ਜੀ। ਇਸ ਕਰਕੇ ਵੀਡੀਓ ਨੂੰ ਧਿਆਨ ਨਾਲ ਸੁਣਨਾ ਜੀ। ਖਾਸ ਕਰਕੇ ਉਹ ਭੈਣਾਂ ਭਰਾ ਜੋ ਕਹਿ ਦਿੰਦੇ ਹਨ ਕਿ ਸਾਡਾ ਕੋਈ ਵੀ ਕੰਮ ਨਹੀਂ ਬਣਦਾ, ਕੰਮਾਂ ਦੇ ਵਿੱਚ ਵਾਰ-ਵਾਰ ਰੁਕਾਵਟਾਂ ਆ ਜਾਂਦੀਆਂ ਹਨ, ਅੜਚਣਾਂ ਪਈ ਹੀ ਜਾ ਰਹੀਆਂ ਹਨ। ਜਦੋਂ ਕਦੇ ਸਾਡੇ ਕੰਮਾਂ ਵਿੱਚ ਕੋਈ ਅੜਚਣ ਪੈਂਦੀ ਹੈ, ਰੁਕਾਵਟ ਆਉਂਦੀ ਹੈ, ਤਾਂ ਕਈ ਵਾਰ ਮਨ ਸੱਜੇ ਖੱਬੇ ਪਾਸੇ ਦੌੜਨਾ ਸ਼ੁਰੂ ਕਰ ਦਿੰਦਾ ਹੈ। ਭਾਵ ਕਿ ਕਈ ਵਾਰ ਅਸੀਂ ਆਪਣਾ ਗੁਰੂ ਹੀ ਬਦਲਣ ਤੱਕ ਤਿਆਰ ਹੋ ਜਾਂਦੇ ਹਾਂ। ਮਨ ਦੇ ਵਿੱਚ ਇਹ ਖਿਆਲ ਆਉਣੇ ਸ਼ੁਰੂ ਹੋ ਜਾਂਦੇ ਹਨ ਕਿ ਆ ਵੀ ਸਾਡੇ ਕੰਮ ਕਿਤੇ ਨਾ ਕਿਤੇ ਕੁਝ ਕਰ ਤਾਂ ਨਹੀਂ ਦਿੱਤਾ, ਸਾਨੂੰ ਕਿਸੇ ਨੇ ਕੋਈ ਨਜ਼ਰ ਤਾਂ ਨਹੀਂ ਲਾ ਦਿੱਤੀ, ਇਸ ਕਰਕੇ ਸਾਡੇ ਚੱਲਦੇ ਕੰਮਾਂ ਵਿੱਚ ਰੁਕਾਵਟ ਤਾਂ ਨਹੀਂ ਪੈ ਗਈ। ਕੁਝ ਭੈਣ ਭਰਾ ਇਸ ਤਰੀਕੇ ਨਾਲ ਸੋਚਣਾ ਸ਼ੁਰੂ ਕਰ ਦਿੰਦੇ ਹਨ। ਫਿਰ ਉਹ ਹੱਲ ਵੀ ਇਸੇ ਤਰੀਕੇ ਦੇ ਨਾਲ ਹੀ ਲੱਭਦੇ ਹਨ। ਕਿਸੇ ਨੂੰ ਜਾ ਕੇ ਹੱਥ ਵਿਖਾਉਂਦੇ ਹਨ, ਪੁੱਛ ਕਢਵਾਉਣਗੇ ਤੇ ਫਿਰ ਉਸੇ ਹੀ ਹਿਸਾਬ ਦੇ ਨਾਲ ਉਪਾਅ ਤੇ ਟੂਣੇ ਟੋਟਕੇ ਕਰਨੇ ਸ਼ੁਰੂ ਕਰ ਦਿੰਦੇ ਹਨ। ਸਾਡੀ ਜ਼ਿੰਦਗੀ ਦੀਆਂ, ਸਾਡੇ ਕੰਮਾਂ ਕਾਰਾਂ ਦੀਆਂ ਇਹ ਮੁਸ਼ਕਿਲਾਂ ਪਰੇਸ਼ਾਨੀਆਂ ਦੇ ਹੱਲ ਹੋ ਜਾਣ। ਪਰ ਸਾਧ ਸੰਗਤ ਜੀ, ਜੇਕਰ ਤੁਸੀਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੇ ਸਿੱਖ ਹੋ, ਜੇਕਰ ਤੁਸੀਂ ਗੁਰਬਾਣੀ ਦਾ ਪਾਠ ਕਰਦੇ ਹੋ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਸਮਝਾਏ ਅਨੁਸਾਰ ਸਿੱਖ ਹੋ, ਆਪਣੇ ਗੁਰੂ ਦਾ ਦਰ ਛੱਡ ਕੇ ਹੋਰ ਕਿਤੇ ਨਹੀਂ ਜਾਣਾ। ਕਿਉਂਕਿ ਜੇਕਰ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦਾ ਸਿੱਖ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਨੂੰ ਛੱਡ ਕੇ ਕਿਸੇ ਹੋਰ ਘਰ ਦੀ ਆਸ ਰੱਖੇਗਾ ਤਾਂ ਸੱਚ ਕਰਕੇ ਜਾਣ ਲੈਣਾ ਸਾਧ ਸੰਗਤ ਜੀ, ਉਹਦਾ ਭਲਾ ਫਿਰ ਕਿਤੇ ਵੀ ਨਹੀਂ ਹੋਵੇਗਾ। ਨਾ ਤਾਂ ਉਹ ਪਰਮਾਤਮਾ ਦੇ ਘਰ ਜੋਗਾ ਰਹੇਗਾ ਤੇ ਨਾ ਹੀ ਉਹ ਦੂਸਰੇ ਦੇ ਘਰ ਜੋਗਾ। ਧੰਨ ਧੰਨ ਬਾਬਾ ਨੰਦ ਸਿੰਘ ਜੀ ਅਕਸਰ ਹੀ ਆਖਦੇ ਹੁੰਦੇ ਹਨ ਕਿ ਜਿਹਦੀ ਗੁਰੂ ਨਾਨਕ ਪਾਤਸ਼ਾਹ ਤੋਂ ਪੂਰੀ ਨਹੀਂ ਪਈ, ਉਹਦੀ ਕਿਤੇ ਵੀ ਪੂਰੀ ਨਹੀਂ ਪੈ ਸਕਦੀ। ਇਸ ਕਰਕੇ ਜ਼ਿੰਦਗੀ ਦੇ ਵਿੱਚ ਭਾਵੇਂ ਦੁੱਖ ਹੋਵੇ, ਸੁੱਖ ਹੋਵੇ, ਕੋਈ ਵੱਡੀ ਤੋਂ ਵੱਡੀ ਮੁਸੀਬਤ ਆ ਜਾਵੇ, ਆਪਣੇ ਗੁਰੂ ਦਾ ਦਰ ਕਦੇ ਨਹੀਂ ਛੱਡਣਾ ਚਾਹੀਦਾ। ਜੋ ਮੰਗਣਾ ਹੈ ਆਪਣੇ ਗੁਰੂ ਤੋਂ ਮੰਗਣਾ ਹੈ। ਸਿੱਖ ਨੂੰ ਜੋ ਦੇਣਾ ਹੈ ਗੁਰੂ ਨੇ ਹੀ ਦੇਣਾ ਹੈ।
ਹੋਰ ਕੋਈ ਤੀਸਰਾ ਦੂਸਰਾ ਤੁਹਾਨੂੰ ਕੁਝ ਨਹੀਂ ਦੇ ਸਕਦਾ। ਮਹਾਂਪੁਰਖ ਜੀ ਅਕਸਰ ਸਮਝਾਉਂਦੇ ਹੋਏ ਕਹਿੰਦੇ ਹਨ ਕਿ ਜਦੋਂ ਵੀ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਦੀ ਘੜੀ ਆਉਂਦੀ ਹੈ, ਮੁਸੀਬਤ ਦੀ ਘੜੀ ਆਉਂਦੀ ਹੈ, ਤਾਂ ਇਹ ਤਿੰਨ ਚਾਰ ਕੰਮ ਜ਼ਰੂਰ ਕਰ ਲੈਣੇ ਚਾਹੀਦੇ ਹਨ। ਇਹ ਕੰਮ ਕਰਨੇ ਤਾਂ ਆਪਾਂ ਵੈਸੇ ਹਮੇਸ਼ਾ ਹੀ ਚਾਹੀਦੇ ਹਨ, ਕਿਉਂਕਿ ਇਹੋ ਜਿਹੇ ਕੰਮ ਕਰਨ ਨੂੰ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਇਹ ਮਨੁੱਖੀ ਦੇਹ ਸਾਨੂੰ ਬਖਸ਼ੀ ਹੈ। ਪਰ ਆਪਾਂ ਇਸ ਦੁਨੀਆ ਤੇ ਆ ਕੇ, ਇਸ ਧਰਤੀ ਉੱਤੇ ਆ ਕੇ ਆਪਣਾ ਅਸਲੀ ਮਕਸਦ ਭੁੱਲ ਗਏ ਹਾਂ, ਹੋਰ ਹੀ ਕੰਮਾਂ ਕਾਰਾਂ ਦੇ ਵਿੱਚ ਲੱਗ ਚੁੱਕੇ ਹਾਂ। ਇਹ ਕੰਮ ਆਪਾਂ ਹਰ ਰੋਜ਼ ਕਰਨੇ ਹਨ, ਹਮੇਸ਼ਾ ਹੀ ਕਰਨੇ ਹਨ, ਪਰ ਜਿਹੜੇ ਨਹੀਂ ਕਰਦੇ ਉਹ ਘੱਟੋ ਘੱਟ ਆਪਣੇ ਤੇ ਆਏ ਦੁੱਖ ਦੀ ਘੜੀ ਦੇ ਵਿੱਚ ਇਹ ਕੰਮ ਸ਼ੁਰੂ ਕਰ ਸਕਦੇ ਹੋ, ਤਾਂ ਵੇਖਣਾ ਤੁਹਾਡੀ ਜ਼ਿੰਦਗੀ ਦੀਆਂ ਸਾਰੀਆਂ ਮੁਸ਼ਕਿਲਾਂ ਤੇ ਰੁਕਾਵਟਾਂ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ, ਸਾਰੇ ਤੁਹਾਡੇ ਗ੍ਰਹਿ ਸਿੱਧੇ ਹੋ ਜਾਣਗੇ। ਬਾਬਾ ਜੀ ਅਕਸਰ ਸਮਝਾਉਂਦਿਆਂ ਹੋਇਆਂ ਕਹਿੰਦੇ ਸੀ ਕਿ ਤੁਸੀਂ ਜਦੋਂ ਕਿਸੇ ਨੂੰ ਹੱਥ ਵਿਖਾਉਂਦੇ ਹੋ ਤਾਂ ਹੱਥ ਦੇਖ ਕੇ ਕੋਈ ਤੁਹਾਡਾ ਭਵਿੱਖ ਦੱਸ ਸਕਦਾ ਹੈ, ਤੁਹਾਡੀ ਜ਼ਿੰਦਗੀ ਵਿੱਚ ਕੀ ਹੋਣ ਵਾਲਾ ਹੈ ਇਹ ਦੱਸ ਸਕਦਾ ਹੈ, ਪਰ ਉਹ ਹੋਣ ਵਾਲੇ ਕਾਰਜ ਨੂੰ ਬਦਲ ਤਾਂ ਨਹੀਂ ਸਕਦਾ। ਬਦਲਣ ਦੀ ਸਮਰੱਥਾ ਸਿਰਫ ਤੇ ਸਿਰਫ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਹੱਥ ਵਿੱਚ ਹੈ। ਜੇਕਰ ਆਪਣੇ ਇਹਨਾਂ ਹੱਥਾਂ ਦੀਆਂ ਲਕੀਰਾਂ ਨੂੰ ਬਦਲਣਾ ਹੈ, ਫਿਰ ਆਪਣੇ ਗੁਰੂ ਦਾ ਦਰ ਭਰੋਸੇ ਦੇ ਨਾਲ ਮੱਲਣਾ ਪੈਣਾ ਹੈ। ਆਪਣੇ ਗੁਰੂ ਨੂੰ ਇਹ ਯਕੀਨ ਕਰਵਾਓ ਕਿ ਸਤਿਗੁਰ ਸੱਚੇ ਪਾਤਸ਼ਾਹ, ਤੇਰੇ ਤੋਂ ਇਲਾਵਾ ਮੇਰਾ ਕੋਈ ਨਹੀਂ, ਮੈਂ ਚੰਗਾ ਹਾਂ ਮਾੜਾ ਹਾਂ, ਬਸ ਤੇਰਾ ਹਾਂ। ਇੱਥੇ ਮਹਾਂਪੁਰਖ ਜੀ ਸਮਝਾਉਂਦਿਆਂ ਹੋਇਆਂ ਆਖਦੇ ਹਨ, ਅੰਮ੍ਰਿਤ ਵੇਲੇ ਤਾਂ ਹਰ ਹਾਲ ਦੇ ਵਿੱਚ ਉੱਠਣਾ ਹੀ ਉੱਠਣਾ ਹੈ। ਅੰਮ੍ਰਿਤ ਵੇਲੇ ਦੀ ਛੂਟ ਤਾਂ ਕਿਸੇ ਨੂੰ ਮਿਲੀ ਨਹੀਂ। ਅੰਮ੍ਰਿਤ ਵੇਲੇ ਉੱਠਣਾ ਹੈ, ਉੱਠ ਕੇ ਮਾਲਕ ਦਾ ਸ਼ੁਕਰਾਨਾ ਕਰਕੇ ਜਿੰਨਾ ਵੀ ਗੁਰਬਾਣੀ ਦਾ ਪਾਠ ਕਰ ਸਕਦੇ ਹਾਂ ਉਹ ਤਾਂ ਕਰਨਾ ਹੀ ਹੈ। ਉਸ ਤੋਂ ਇਲਾਵਾ ਰੋਜ਼ ਗੁਰੂ ਘਰੇ ਜਾਣਾ ਸ਼ੁਰੂ ਕਰੋ। ਗੁਰੂ ਘਰੇ ਜਾ ਕੇ ਜਿੰਨਾ ਹੋ ਸਕੇ ਸੇਵਾ ਕਰੋ, ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਘਰ ਦੇ ਵਿੱਚ ਕੀਤੀ ਹੋਈ ਸੇਵਾ ਨੂੰ ਬਹੁਤ ਰੰਗ ਭਾਗ ਲੱਗਦਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਘਰ ਵਿੱਚ ਜਾ ਕੇ ਜਦੋਂ ਆਪਾਂ ਇੱਕ ਤੀਲਾ ਵੀ ਚੁੱਕ ਕੇ ਇੱਥੋਂ ਉੱਥੇ ਰੱਖ ਦਿੰਦੇ ਹਾਂ, ਉਹਦੇ ਬਦਲੇ ਵੀ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਪਤਾ ਨਹੀਂ ਕਿੰਨੇ ਮਾੜੇ ਲੇਖ ਕਰਮ ਕੱਟ ਦਿੰਦੇ ਹੋਣਗੇ। ਤਾਂ ਗੁਰੂ ਘਰ ਦੇ ਵਿੱਚ ਜਾ ਕੇ ਸੇਵਾ ਕਰਨੀ ਹੈ, ਜੋ ਵੀ ਸੇਵਾ ਮਿਲੇ ਖੁਸ਼ੀ-ਖੁਸ਼ੀ ਖਿੜੇ ਮੱਥੇ ਹੀ ਕਰਨੀ ਹੈ, ਮਨ ਲਗਾ ਕੇ ਕਰਨੀ ਹੈ। ਜੋੜਿਆਂ ਦੀ ਸੇਵਾ ਕਰ ਲਓ, ਭਾਵੇਂ ਜੂਠੇ ਬਰਤਨ ਸਾਫ਼ ਕਰਨ ਦੀ ਹੀ ਸੇਵਾ ਕਰ ਲਓ, ਲੰਗਰਾਂ ਦੀ ਸੇਵਾ ਕਰ ਲਓ, ਜੋ ਵੀ ਸੇਵਾ ਮਿਲਦੀ ਹੈ ਖਿੜੇ ਮੱਥੇ ਮਨ ਲਾ ਕੇ ਸੇਵਾ ਕਰਨੀ ਹੈ। ਤਾਂ ਵੇਖਣਾ ਸਾਧ ਸੰਗਤ ਜੀ, ਗੁਰੂ ਘਰ ਵਿੱਚ ਕੀਤੀ ਹੋਈ ਸੇਵਾ ਤੁਹਾਡੇ ਜ਼ਿੰਦਗੀ ਦੇ ਵਿੱਚ ਕਿਵੇਂ ਰੰਗ ਭਾਗ ਲਾਵੇਗੀ। ਉਸ ਤੋਂ ਇਲਾਵਾ ਆਪਣੇ ਘਰ ਦੇ ਵਿੱਚ ਵੀ ਤੁਸੀਂ ਸੇਵਾ ਕਰਨੀ ਹੈ। ਤੁਹਾਡੇ ਆਸ-ਪਾਸ ਕੋਈ ਲੋੜਵੰਦ ਹੈ, ਕੋਈ ਬਜ਼ੁਰਗ ਹੈ, ਉਹਦੀ ਸੇਵਾ ਕਰੋ। ਕਿਉਂਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਇਹ ਜੁਗਤ ਦੱਸੀ ਹੈ ਕਿ ਜਦੋਂ ਆਪਾਂ ਕਿਸੇ ਦੀ ਵੀ ਸੱਚੇ ਮਨੋਂ ਸੇਵਾ ਕਰਦੇ ਹਾਂ, ਉਹਦੇ ਪਿੱਛੇ ਸਵਾਰਥ ਕੋਈ ਨਹੀਂ ਰੱਖਦੇ। ਇਹ ਸੋਚ ਕੇ ਹੀ ਕਰਨਾ ਹੈ ਕਿ ਮੈਂ ਸੇਵਾ ਕਰਾਂਗਾ ਤਾਂ ਮੈਨੂੰ ਇਹਦਾ ਪਤਾ ਨਹੀਂ ਕੀ ਫਲ ਮਿਲੇਗਾ ਜਾਂ ਕੀ ਫਲ ਮਿਲਣਾ ਚਾਹੀਦਾ ਹੈ। ਸੇਵਾ ਕਰਕੇ ਦਾਅਵਾ ਨਹੀਂ ਕਰਨਾ ਚਾਹੀਦਾ, ਬਸ ਸੱਚੇ ਮਨੋਂ ਸੇਵਾ ਕਰਨੀ ਹੈ। ਇਹ ਸੋਚ ਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਇਹ ਕੰਮ ਕਰਨ ਨੂੰ ਭੇਜਿਆ ਹੈ। ਇਹ ਕੰਮ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ ਲੈਣ ਦੇ ਲਈ ਕਰਨਾ ਹੈ। ਤੇ ਜਦੋਂ ਆਪਾਂ ਕਿਸੇ ਦੀ ਸੇਵਾ ਕਰਦੇ ਹਾਂ, ਭਾਵੇਂ ਆਪਣੇ ਬਜ਼ੁਰਗਾਂ ਦੀ ਹੀ ਸੇਵਾ ਕਰਦੇ ਹਾਂ, ਕਿਸੇ ਲੋੜਵੰਦ ਦੀ ਕਰਦੇ ਹਾਂ, ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਬਣਾਈ ਹੋਈ ਸੋਹਣੀ ਸ੍ਰਿਸ਼ਟੀ ਦੇ ਉੱਤੇ ਜੋ ਵੀ ਕੋਈ ਜੀਵ ਜੰਤੂ, ਜਾਨਵਰ, ਕੋਈ ਪੰਛੀ ਆ, ਇਹਨਾਂ ਦੀ ਸੇਵਾ ਕਰਦੇ ਹਾਂ ਤਾਂ ਪਤਾ ਨਹੀਂ ਕਿਹਦੇ ਮਨ ਵਿੱਚੋਂ ਸਾਡੇ ਲਈ ਸੱਚੀਆਂ ਦੁਆਵਾਂ, ਅਸੀਸਾਂ ਨਿਕਲ ਜਾਣਗੀਆਂ। ਕਿਹਨੇ ਸਾਨੂੰ ਐਸੀ ਦੁਆ ਦੇ ਦੇਣੀ ਹੈ, ਅਸੀਸ ਦੇ ਦੇਣੀ ਹੈ, ਜਿਹਦੀ ਅਸੀਸ ਕਰਕੇ ਹੀ ਸਾਡੀ ਜ਼ਿੰਦਗੀ ਦੇ ਸਾਰੇ ਹੀ ਦੁੱਖ ਤੇ ਪਰੇਸ਼ਾਨੀਆਂ ਦਾ ਹੱਲ ਹੋ ਜਾਵੇਗਾ ਤੇ ਸਾਡੇ ਮਾੜੇ ਕਰਮ ਅੱਗੇ ਆਉਂਦੇ ਹੋਏ ਵੀ ਪਿੱਛੇ ਹੋ ਜਾਣਗੇ। ਕਈ ਵਾਰ ਜ਼ਿੰਦਗੀ ਵਿੱਚ ਸਭ ਕੁਝ ਵਧੀਆ ਚੱਲਦਾ ਹੋਵੇ, ਇੱਕੋ ਦਮ ਹੀ ਪਾਸਾ ਪਲਟ ਜਾਂਦਾ ਹੈ। ਮਾੜੇ ਕਰਮ ਤਾਂ ਰਾਜਿਆਂ ਨੂੰ ਵੀ ਫਕੀਰ ਬਣਾ ਦਿੰਦੇ ਹਨ ਅਤੇ ਇਹਨਾਂ ਦਾ ਕੋਈ ਪਤਾ ਨਹੀਂ ਅੱਗੇ ਜਾ ਕੇ ਕੀ ਹੋਣਾ ਹੈ। ਕੁਝ ਤਾਂ ਅਸੀਂ ਪਿਛਲੇ ਹੀ ਕਰਮ ਚੁੱਕੀ ਫਿਰਦੇ ਹਾਂ, ਕੁਝ ਅੱਜ ਹੀ ਨਾਲ ਦੇ ਨਾਲ ਮਾੜੇ ਕਰਮ ਬਣਾਈ ਜਾ ਰਹੇ ਹਾਂ। ਜਾਣੇ ਅਣਜਾਣੇ ਦੇ ਵਿੱਚ ਸਾਨੂੰ ਪਤਾ ਨਹੀਂ ਲੱਗਦਾ ਕਿ ਅਸੀਂ ਰੋਜ਼ ਕਿੰਨੀਆਂ ਗਲਤੀਆਂ ਕਰਦੇ ਹਾਂ। ਇਹ ਮਾੜੇ ਕਰਮਾਂ ਦਾ ਫਿਰ ਜਦੋਂ ਸਾਨੂੰ ਫਲ ਮਿਲਣਾ ਸ਼ੁਰੂ ਹੋ ਜਾਂਦਾ ਹੈ, ਫਿਰ ਬੰਦੇ ਨੂੰ ਕੁਝ ਵੀ ਸਮਝ ਨਹੀਂ ਆਉਂਦੀ ਕਿ ਮੇਰੇ ਨਾਲ ਇਹ ਕੀ ਬਣਿਆ ਹੈ। ਇਸ ਕਰਕੇ ਇਹਨਾਂ ਮਾੜੇ ਕਰਮਾਂ ਤੋਂ ਬਚਣ ਦੇ ਲਈ ਜ਼ਿੰਦਗੀ ਦੇ ਵਿੱਚ ਨੇਕ ਕੰਮ ਕਰਨੇ ਚਾਹੀਦੇ ਹਨ। ਜਦੋਂ ਆਪਾਂ ਨੇਕ ਕੰਮ ਕਰਦੇ ਹਾਂ ਤਾਂ ਸਾਡੇ ਪੁੰਨ ਬਣ ਜਾਂਦੇ ਹਨ, ਸਾਡੇ ਇਹ ਮਾੜੇ ਕਰਮ ਇਹਨਾਂ ਦੀ ਗਿਣਤੀ ਫਿਰ ਘਟਣੀ ਸ਼ੁਰੂ ਹੋ ਜਾਂਦੀ ਹੈ। ਤਾਂ ਜਿੱਥੇ ਵੀ ਮੌਕਾ ਮਿਲੇ ਸੇਵਾ ਕਰਨੀ ਹੈ, ਨੇਕ ਕੰਮ ਕਰਨੇ ਹਨ, ਚੰਗੇ ਕੰਮ ਕਰਨੇ ਹਨ, ਜੋ ਸਾਡੇ ਕਰਕੇ ਕਿਸੇ ਦੇ ਮਨ ਨੂੰ ਸੁੱਖ ਸ਼ਾਂਤੀ ਮਿਲ ਜਾਵੇ, ਕਿਸੇ ਦੇ ਮਨ ਨੂੰ ਸਾਡੇ ਕਰਕੇ ਖੁਸ਼ੀ ਮਿਲ ਜਾਵੇ। ਕਿਸੇ ਦੇ ਮਨ ਨੂੰ ਜਦੋਂ ਆਪਾਂ ਕੋਈ ਖੁਸ਼ੀ ਦਿੰਦੇ ਹਾਂ ਤੇ ਸਾਡੇ ਕਰਕੇ ਕਿਸੇ ਦਾ ਦੁੱਖ ਦਰਦ ਫਿਰ ਘਟ ਰਿਹਾ ਹੁੰਦਾ ਹੈ। ਉਸ ਬੰਦੇ ਦੇ ਮਨ ਦੇ ਵਿੱਚੋਂ ਪਤਾ ਨਹੀਂ ਸਾਡੇ ਲਈ ਕਿੰਨੀਆਂ ਦੁਆਵਾਂ ਤੇ ਅਸੀਸਾਂ ਨਿਕਲਣਗੀਆਂ। ਅਤੇ ਦੁਆਵਾਂ ਅਸੀਸਾਂ ਸਿਰਫ ਮਨੁੱਖ ਦੀਆਂ ਹੀ ਨਹੀਂ ਲੱਗਦੀਆਂ, ਇਹ ਜੀਵ ਜੰਤੂ ਤੇ ਪਸ਼ੀ ਇਹ ਜੀਵ ਜੰਤੂ ਪਸ਼ੂ ਬੇਜ਼ੁਬਾਨਿਆਂ ਦੀਆਂ ਦੁਆਵਾਂ ਵੀ ਜ਼ਿਆਦਾ ਕੰਮ ਕਰ ਜਾਂਦੀਆਂ ਹਨ। ਇਸ ਕਰਕੇ ਇਹਨਾਂ ਦੀ ਸੇਵਾ ਕਰਨੀ ਹੈ। ਤੁਹਾਡੇ ਆਸ-ਪਾਸ ਕੋਈ ਵੀ ਪੰਛੀ, ਪਰਿੰਦਾ, ਕੋਈ ਜਾਨਵਰ।
ਤੁਹਾਡੇ ਦਰ ਵਿੱਚ ਜੇ ਆ ਜਾਵੇ ਤਾਂ ਉਸਦੀ ਮਦਦ ਕਰੋ। ਉਹਨਾਂ ਨੂੰ ਕੋਈ ਜਲ ਪਾਣੀ, ਭੋਜਨ ਪ੍ਰਸ਼ਾਦਾ ਜਿੰਨਾ ਕੁ ਤੁਸੀਂ ਛਕਾ ਸਕਦੇ ਹੋ ਛਕਾਓ, ਤਾਂ ਦੇਖਣਾ ਇਹਦੇ ਬਦਲੇ ਤੁਹਾਨੂੰ ਕਿੰਨਾ ਫਲ ਪ੍ਰਾਪਤ ਪਰਮਾਤਮਾ ਜੀ ਦੇ ਕੋਲੋਂ ਹੋ ਜਾਵੇਗਾ, ਉਹਨਾਂ ਕੋਲੋਂ ਵੀ ਕਿੰਨੀਆਂ ਅਸੀਸਾਂ ਮਿਲ ਜਾਣਗੀਆਂ। ਸਤਿਗੁਰ ਸੱਚੇ ਪਾਤਸ਼ਾਹ ਵਾਹਿਗੁਰੂ ਜੀ ਨੇ ਮਨੁੱਖੀ ਜੂਨ ਸਭ ਜੂਨਾਂ ਤੋਂ ਉੱਤਮ ਜੂਨ ਬਣਾਈ ਹੈ, ਸਭ ਜੂਨਾਂ ਤੋਂ ਸ੍ਰੇਸ਼ਟ ਉੱਤਮ ਹੈ। ਸਾਨੂੰ ਇਹ ਸੋਹਣਾ ਸਰੀਰ ਦਿੱਤਾ ਹੈ, ਸੋਹਣਾ ਦਿਮਾਗ ਦਿੱਤਾ ਹੈ, ਅੰਗ ਪੈਰ ਸਹੀ ਤੇ ਸਲਾਮਤ ਹਨ। ਅਸੀਂ ਆਪਣੀ ਮਰਜ਼ੀ ਨਾਲ ਕਿਤੇ ਵੀ ਆ ਜਾ ਸਕਦੇ ਹਾਂ, ਆਪਣੀ ਮਰਜ਼ੀ ਦੇ ਨਾਲ ਖਾ ਪੀ ਸਕਦੇ ਹਾਂ। ਪਰ ਜਦੋਂ ਅਸੀਂ ਕਿਸੇ ਜੀਵ ਜੰਤੂ ਦਾ ਭਲਾ ਕਰਦੇ ਹਾਂ, ਉਹਦੀ ਲਿਖੀ ਹੋਈ ਰੋਟੀ ਉਹਦੇ ਤੱਕ ਪਹੁੰਚਾਉਂਦੇ ਹਾਂ, ਤਾਂ ਸਾਡਾ ਪਤਾ ਨਹੀਂ ਕਿੰਨਾ ਭਲਾ ਹੋ ਜਾਵੇਗਾ। ਇਸ ਕਰਕੇ ਇਹ ਧਰਤੀ ਉੱਤੇ ਜੋ ਵੀ ਜੀਵ ਜੰਤੂ ਸ੍ਰਿਸ਼ਟੀ ਦੇ ਨਾਲ ਪਿਆਰ ਕਰਦਾ ਹੈ, ਪੇੜ ਪੌਦੇ ਵੀ ਲਗਾਉਂਦਾ ਹੈ, ਤਾਂ ਉਹਦੇ ਉੱਪਰ ਪਰਮਾਤਮਾ ਜੀ ਦੀ ਕਿਰਪਾ ਹੋਣੀ ਸ਼ੁਰੂ ਹੋ ਜਾਂਦੀ ਹੈ। ਇਹ ਕੁਦਰਤ ਹੈ, ਉਹਨਾਂ ਦੇ ਨਾਲ ਵੀ ਪਿਆਰ ਕਰਨਾ ਚਾਹੀਦਾ ਹੈ। ਤੁਸੀਂ ਕਦੇ ਵੀ ਇਹ ਕੰਮ ਜੇਕਰ ਕਰ ਲੈਂਦੇ ਹੋ, ਕਿਸੇ ਲੋੜਵੰਦ ਦੀ ਮਦਦ ਕਰਕੇ ਵੇਖ ਲੈਣਾ, ਕਿਸੇ ਦੀ ਹੱਥੀਂ ਸੇਵਾ ਕਰਕੇ ਵੇਖ ਲੈਣਾ, ਮਨ ਨੂੰ ਬੜਾ ਸਕੂਨ ਮਿਲਦਾ ਹੈ। ਸਾਡੇ ਮਨ ਨੂੰ ਸਕੂਨ ਵੀ ਮਿਲਦਾ ਹੈ ਤੇ ਦੁਆਵਾਂ ਅਸੀਸਾਂ ਵੀ ਮਿਲਦੀਆਂ ਹਨ। ਮੁੱਕਦੀ ਗੱਲ ਕਿ ਦੁਆਵਾਂ ਅਸੀਸਾਂ ਕਮਾਉਣ ਦਾ ਮੌਕਾ ਜਿੱਥੋਂ ਵੀ ਮਿਲੇ ਤਾਂ ਲੈ ਲੈਣਾ ਚਾਹੀਦਾ ਹੈ, ਕਿਉਂਕਿ ਔਖੇ ਵੇਲੇ ਤੁਹਾਡੇ ਇਹੀ ਕੰਮ ਆਵੇਗਾ, ਔਖੀ ਘੜੀ ਦੇ ਵਿੱਚੋਂ ਬਾਹਰ ਕੱਢੇਗਾ। ਅੰਮ੍ਰਿਤ ਵੇਲੇ ਉੱਠ ਕੇ ਜੋ ਨਿਤਨੇਮ ਕਰਦੇ ਹੋ ਉਹ ਤਾਂ ਕਰਨਾ ਹੀ ਹੈ, ਇਸ ਤੋਂ ਇਲਾਵਾ ਤੁਸੀਂ ਬਾਣੀ ਦਾ ਪਹਿਰਾ ਹੋਰ ਵਧਾ ਲੈਣਾ ਹੈ, ਵੱਧ ਪਾਠ ਕਰੋ, ਮਾਲਕ ਦੇ ਅੱਗੇ ਅਰਦਾਸਾਂ ਬੇਨਤੀਆਂ ਕਰੋ, ਗੁਰੂ ਘਰੇ ਜਾ ਕੇ ਸੇਵਾ ਸਿਮਰਨ ਕਰੋ, ਸੇਵਾ ਕਰੋ, ਵੇਖਣਾ ਸਤਿਗੁਰ ਸੱਚੇ ਪਾਤਸ਼ਾਹ ਜੀ ਜ਼ਿੰਦਗੀ ਦੀਆਂ ਸਾਰੀਆਂ ਰੁਕਾਵਟਾਂ ਤੇ ਪਰੇਸ਼ਾਨੀਆਂ ਨੂੰ ਦੂਰ ਕਰ ਦੇਣਗੇ। ਆਪਣੀ ਕਈ ਵਾਰ ਨਿੱਕੀ ਜਿਹੀ ਗਲਤੀ ਕਰਕੇ ਹੀ ਅਸੀਂ ਆਪਣੇ ਗੁਰੂ ਦੀ ਖੁਸ਼ੀ ਨੂੰ ਗਵਾ ਲੈਂਦੇ ਹਾਂ, ਤਾਂ ਕੀ ਫਾਇਦਾ ਅੰਮ੍ਰਿਤ ਵੇਲੇ ਉੱਠਣ ਦਾ, ਭਜਨ ਬੰਦਗੀ ਕਰਨ ਦਾ, ਜੇ ਸਾਡੇ ਮਨ ਵਿੱਚ ਅਜੇ ਤੱਕ ਮਾਲਕ ਤੇ ਪ੍ਰਭੂ ਤੇ ਭਰੋਸਾ ਹੀ ਨਹੀਂ ਬਣਿਆ। ਜੇ ਦੁੱਖ ਦੇ ਵਿੱਚ ਅੱਜ ਵੀ ਸਾਡਾ ਦਿਲ ਕਰਦਾ ਕਿ ਕਿਸੇ ਨੂੰ ਹੱਥ ਦਿਖਾਈਏ, ਤਾਂ ਫਿਰ ਸਾਡੇ ਪਾਠ ਕਰਨ ਦਾ ਕੋਈ ਨਹੀਂ ਫਾਇਦਾ। ਸੋ ਸਾਧ ਸੰਗਤ ਜੀ, ਆਪਣੇ ਗੁਰੂ ਨੂੰ ਹੀ ਪੂਰਨ ਗੁਰੂ ਮੰਨਣਾ ਹੈ, ਉਸ ਤੇ ਵਿਸ਼ਵਾਸ ਰੱਖਣਾ ਹੈ ਕਿ ਪਰਮਾਤਮਾ ਮੈਂ ਤੁਹਾਡੇ ਘਰ ਦਾ ਕੂਕਰ ਹਾਂ, ਜੋ ਵੀ ਤੁਸੀਂ ਕਰੋਗੇ ਚੰਗਾ ਹੀ ਕਰੋਗੇ, ਤੁਸੀਂ ਮੈਨੂੰ ਡੁੱਬਣੋਂ ਬਚਾ ਲੈਣਾ, ਮੇਰੀ ਲਾਜ ਰੱਖਣਾ। ਤਾਂ ਵੇਖ ਲੈਣਾ ਪਰਮਾਤਮਾ ਜੀ ਤੁਹਾਡੇ ਕੰਮਾਂ ਦੀਆਂ ਰੁਕਾਵਟਾਂ ਸਾਰੀਆਂ ਨੂੰ ਖਤਮ ਕਰਕੇ ਤੁਹਾਨੂੰ ਖੁਸ਼ਹਾਲ ਜ਼ਿੰਦਗੀ ਦੇ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।